ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਸਵਾਗਤ ਹੈ ਜੀ। ਤੇ ਅੱਜ ਆਪਾਂ ਇੱਕ ਹੋਰ ਨਵਾਂ ਡਿਜ਼ਾਈਨ ਲੈ ਕੇ ਆਏ ਜੀ। ਬਹੁਤ ਸੋਹਣਾ ਡਿਜ਼ਾਈਨ ਹੈ, ਬਹੁਤ ਹੀ ਬਣ ਕੇ ਬਹੁਤ ਹੀ ਪਿਆਰਾ ਲੱਗਦਾ ਹੈ। ਇਹ ਦੇਖੋ ਜੀ, ਇਸ ਤਰ੍ਹਾਂ ਆਪਾਂ ਡਿਜ਼ਾਈਨ ਬਣਾ ਲਿਆ ਜੀ ਥੋੜਾ ਜਿਹਾ। ਤੁਸੀਂ ਡਿਜ਼ਾਈਨ ਬਣਾਉਣਾ ਪਹਿਲਾਂ ਕਿਸੇ ਵੀ ਤਰ੍ਹਾਂ ਦਾ ਬਾਰਡਰ ਬਣਾ ਸਕਦੇ ਹੋ, ਉੱਤੇ ਡਿਜ਼ਾਈਨ ਅਪਲਾਈ ਕਰ ਸਕਦੇ ਹੋ, ਕਿਸੇ ਵੀ ਕਾਰਡੀਗਨ ਤੇ ਪਾ ਸਕਦੇ ਹੋ, ਕੋਟੀ, ਜਾਕਟ, ਸਕੀਵੀ, ਬੱਚਿਆਂ ਦਾ ਕਾਰਡੀਗਨ, ਕੋਟੀ, ਸਵਾਟਰ ਬਣਾਉਣਾ। ਆ ਦੇਖੋ, ਇਸ ਤਰ੍ਹਾਂ ਬਣ ਕੇ ਬੈਕ ਸਾਈਡ ਤੋਂ ਇਸ ਤਰ੍ਹਾਂ ਬਣਦਾ ਜੀ। ਦੇਖੋ ਜੀ, ਸਿੱਧੀ ਸਾਈਡ ਆਪਣੀ ਆ ਹੈ। ਦੋ ਦੋ ਦੇ ਹਿਸਾਬ ਨਾਲ ਆਪਾਂ ਕੁੰਡੇ ਲਏ ਹੈ ਜੀ, ਤੇ ਦੋ ਕੁੰਡੇ ਆਪਾਂ ਵੱਧ ਲਏ ਜੀ ਸਾਈਡਾਂ ਖਾਤਰ। ਦੋ ਕੁੰਡੇ ਉਲਟੇ, ਦੋ ਸਿੱਧੇ, ਦੋ ਉਲਟੇ, ਦੋ ਸਿੱਧੇ, ਬਸ ਇਹ ਸੇਮ ਰਿਪੀਟ ਹੁੰਦਾ। ਚਾਰ ਸਲਾਈਆਂ ਦਾ ਡਿਜ਼ਾਈਨ ਬਣਦਾ ਜੀ। ਤੇ ਲਓ ਜੀ, ਹੁਣ ਆਪਾਂ ਤੁਹਾਨੂੰ ਡਿਜ਼ਾਈਨ ਦੀ ਬਣਾ ਕੇ ਦਿਖਾਉਣੀ ਹੈ। ਪਹਿਲੀ ਸਿਲਾਈ ਪਹਿਲੀ ਸਿਲਾਈ ਆਪਾਂ ਸਾਰੀ ਸਿੱਧੀ ਸਿੱਧੀ ਲਵਾਂਗੇ ਜੀ, ਦੂਜੀ ਸਿਲਾਈ ਲਵਾਂਗੇ ਉਲਟੀ, ਤੇ ਫੇਰ ਬਣਾਵਾਂਗੇ ਡਿਜ਼ਾਈਨ ਤੀਜੀ ਸਿਲਾਈ 'ਚ। ਜੇ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰ ਦਿਆ ਕਰੋ ਤੇ ਘੰਟੀ ਵਾਲਾ ਬਟਨ ਜ਼ਰੂਰ ਦਬਾ ਦਿਆ ਕਰੋ, ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਲਓ ਜੀ, ਹੁਣ ਆਪਾਂ ਬਣਾਉਣੇ ਆਂਗੇ। ਪਹਿਲਾ ਕੁੰਡਾ ਆਪਾਂ ਸਿੱਧਾ ਬਣਾਵਾਂਗੇ ਜੀ, ਸਿੱਧੀ ਸਾਈਡ ਤੋਂ। ਦੋ ਕੁੰਡੇ ਉਲਟੇ, ਇੱਕ, ਦੋ, ਦੋ ਕੁੰਡੇ ਬਣਾਵਾਂਗੇ ਜੀ ਆਪਾਂ ਸਿੱਧੇ। ਲਓ ਜੀ, ਹੁਣ ਧਾਗਾ ਆਪਣੇ ਕੰਨੀ, ਇੱਕ, ਦੋ, ਦੋ ਕੁੰਡੇ ਉਲਟੇ, ਦੋ ਕੁੰਡੇ ਸਿੱਧੇ, ਧਾਗਾ ਆਪਣੇ ਕੰਨੀ ਕਰਾਂਗੇ ਜੀ। ਦੋ ਕੁੰਡੇ ਉਲਟੇ ਬਣ ਗਏ ਜੀ, ਦੋ ਆਪਾਂ ਫਿਰ ਸਿੱਧੇ ਬਣਾਵਾਂਗੇ ਜੀ, ਧਾਗਾ ਫਿਰ ਆਪਣੇ ਕੰਨੀ ਕਰਾਂਗੇ। ਲਓ ਜੀ, ਧਾਗਾ ਬੈਕ ਸਾਈਡ, ਦੋ ਕੁੰਡੇ ਆਪਣੇ ਬਣ ਗਏ ਜੀ ਇੱਥੇ, ਸੌਰੀ, ਦੋ ਕੁੰਡੇ ਆਪਣੇ ਬਣ ਗਏ ਜੀ ਸਿੱਧੇ, ਧਾਗਾ ਫੇਰ ਆਪਣੇ ਕੰਨੀ, ਦੋ ਕੁੰਡੇ ਉਲਟੇ, ਦੋ ਕੁੰਡੇ ਸਿੱਧੇ। ਸਾਰੀ ਸਿਲਾਈ ਆਪਾਂ ਐਂ ਬਣਾ ਕੇ ਬਸ ਰਿਪੀਟ ਕਰਾਂਗੇ ਜੀ। ਦੋ ਕੁੰਡੇ ਉਲਟੇ, ਦੋ ਸਿੱਧੇ, ਦੋ ਉਲਟੇ, ਦੋ ਸਿੱਧੇ। ਕਿਸੇ ਵੀ ਕਲਰ ਤੇ ਬਣਾ ਸਕਦੇ ਹੋ ਜੀ, ਬਣ ਕੇ ਬਹੁਤ ਸੋਹਣਾ ਲੱਗਦਾ ਹੈ। ਸਿੰਪਲ ਜਿਹਾ ਸੋਬਰ ਜਿਹਾ ਡਿਜ਼ਾਈਨ ਹੈ। ਲਓ ਜੀ, ਆਹ ਕੁੰਡਾ ਆਪਾਂ ਲਾਹਾਂਗੇ ਜੀ, ਬੈਕ ਸਾਈਡ ਤੋਂ ਬਣਾਂਗੇ ਉਲਟੀ ਸਿਲਾਈ ਤੇ ਆਹ ਸਿਲਾਈ ਆਪਾਂ ਉਲਟੀ ਬਣਾਵਾਂਗੇ ਜੀ। ਸੇਮ ਉਵੇਂ ਹੀ ਬਣਦਾ ਜੀ, ਬਸ ਦੋ ਉਲਟੇ ਜਿਹੜੇ ਆਪਾਂ ਉਧਰੋਂ ਉਲਟੇ ਬਣਾਏ ਸੀ ਉਹ ਇਧਰੋਂ ਸਿੱਧੇ ਬਣਨਗੇ, ਤੇ ਜਿਹੜੇ ਆਪਾਂ ਉਧਰੋਂ ਬਣਾਏ ਸੀਗੇ ਜੀ ਸਿੱਧੇ ਤੇ ਉਹ ਆਪਣੇ ਇਧਰੋਂ ਬਣਨਗੇ ਉਲਟੇ। ਲਓ ਜੀ, ਦੋ ਕੁੰਡੇ ਸਿੱਧੇ, ਦੋ ਉਲਟੇ, ਆਸਾਨੀ ਨਾਲ ਡਿਜ਼ਾਈਨ ਬਣ ਕੇ ਤਿਆਰ ਹੁੰਦਾ ਜੀ। ਬਹੁਤ ਹੀ ਸੌਖਾ ਜਿਹਾ ਡਿਜ਼ਾਈਨ ਹੈ। ਜਿਹੜੀਆਂ ਮੇਰੀਆਂ ਭੈਣਾਂ ਨੂੰ ਬੁਣਾਈ ਘੱਟ ਆਉਂਦੀ ਉਹ ਵੀ ਆਸਾਨੀ ਦੇ ਨਾਲ ਬਣਾ ਸਕਦੀਆਂ। ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਲਓ ਜੀ, ਕੁੰਡਾ ਆਪਾਂ ਫੇਰ ਤਾਰ ਲਿਆ ਤੇ ਹੁਣ ਆ ਗਏ ਆਪਾਂ ਡਿਜ਼ਾਈਨ ਦੀ ਤੀਜੀ ਸਿਲਾਈ ਤੇ, ਤੇ ਆਪਾਂ ਬਣਾਉਣੀ ਹੈ ਜੀ ਡਿਜ਼ਾਈਨ। ਪਹਿਲਾ ਕੁੰਡਾ ਆਪਾਂ ਬਣਾ ਲਿਆ ਜੀ ਸਿੱਧਾ ਤੇ ਦੋ ਕੁੰਡੇ ਬਣਾਵਾਂਗੇ ਜੀ ਆਪਾਂ ਉਲਟੇ ਇਸ ਤਰ੍ਹਾਂ। ਤੇ ਇੱਥੇ ਆਪਣਾ ਡਿਜ਼ਾਈਨ ਬਣੂਗਾ ਜੀ। ਆਹ ਦੋ ਕੁੰਡੇ ਸਿੱਧੇ, ਦੋ ਉਲਟੇ, ਦੋ ਫੇਰ ਸਿੱਧੇ, ਛੇ ਕੁੰਡਿਆਂ ਦੇ ਵਿਚਾਲੋਂ ਦੀ ਇੱਥੋਂ ਦੀ ਆਪਾਂ ਐ ਸਿਲਾਈ ਕੱਢਾਂਗੇ ਜੀ। ਦੇਖੋ ਇਸ ਤਰ੍ਹਾਂ ਧਾਗਾ ਬੈਕ ਸਾਈਡ ਕਰਕੇ ਇਸ ਤਰ੍ਹਾਂ ਸਿਲਾਈ ਐ ਕੱਢਾਂਗੇ ਜੀ। ਦੇਖੋ ਬੈਕ ਸਾਈਡ। ਲਓ ਜੀ, ਤੇ ਇੱਥੋਂ ਆਪਾਂ ਕੁੰਡਾ ਬਣਾਵਾਂਗੇ ਜੀ। ਦੇਖੋ ਇਸ ਤਰ੍ਹਾਂ, ਤੇ ਸਿਲਾਈ ਤੇ ਚੜਾ ਲਿਆ ਜੀ। ਜਿਹੜਾ ਆਪਾਂ ਪਹਿਲਾ ਕੁੰਡਾ ਸਿੱਧਾ ਬਣਾਵਾਂਗੇ ਜੀ ਤੇ ਇਹਦੇ ਨਾਲ ਹੀ ਆਪਾਂ ਇਹ ਤੁਹਾਨੂੰ ਬਣਾ ਕੇ ਦੱਸਦੇ ਹਾਂ। ਦੇਖੋ ਇਸ ਤਰ੍ਹਾਂ ਬਸ ਇੱਥੇ ਹੀ ਘਟ ਗਿਆ ਜੀ, ਇਹ ਆ ਮੂਹਰਲੇ ਕੁੰਡੇ ਦੇ ਨਾਲ ਹੀ ਘਟ ਗਿਆ। ਦੇਖੋ ਜੀ, ਦੂਜਾ ਕੁੰਡਾ ਫੇਰ ਸਿੱਧਾ, ਦੋ ਕੁੰਡੇ ਉਲਟੇ।
ਆਹ ਦੋ ਕੁੰਡੇ ਆਪਣੇ ਫੇਰ ਸਿੱਧੇ ਬਣਾਵਾਂਗੇ ਜੀ। ਦੇਖੋ ਇਸ ਤਰ੍ਹਾਂ। ਲਓ ਜੀ, ਤੇ ਆਹ ਦੋ ਕੁੰਡੇ ਆਪਾਂ ਫੇਰ ਉਲਟੇ ਬਣਾਵਾਂਗੇ ਜੀ। ਲਓ ਜੀ, ਹੁਣ ਫਿਰ ਆਪਾਂ ਡਿਜ਼ਾਈਨ ਉਵੇਂ ਰਿਪੀਟ ਕਰਾਂਗੇ ਜੀ। ਆਹ ਛੇ ਕੁੰਡਿਆਂ ਦੇ ਸੰਨ ਚੋਂ ਲਵਾਂਗੇ ਜੀ। ਆਹ ਦੇਖੋ, ਬੈਕ ਸਾਈਡ ਤੋਂ। ਲਓ ਜੀ, ਦੇਖੋ, ਹੁਣ ਆਪਾਂ ਇਸੇ ਨੂੰ ਘਟਾ ਦਿਆਂਗੇ ਜਾਂ ਮੂਹਰਲਾ ਸਿੱਧਾ ਕੁੰਡਾ ਬਣਾਵਾਂਗੇ ਤੇ ਇਹਦੇ ਨਾਲ ਇਹਨੂੰ ਕਟਾਈ ਕਰ ਦਿਆਂਗੇ ਜੀ। ਦੇਖੋ, ਲਓ ਜੀ, ਆਹ ਦੇਖੋ ਇਸ ਤਰ੍ਹਾਂ। ਦੂਜਾ ਕੁੰਡਾ ਫੇਰ ਸਿੱਧਾ ਬਣਾਵਾਂਗੇ ਜੀ। ਦੋ ਕੁੰਡੇ ਉਲਟੇ, ਦੋ ਕੁੰਡੇ ਸਿੱਧੇ, ਦੋ ਕੁੰਡੇ ਆਪਾਂ ਫੇਰ ਉਲਟੇ ਬਣਾਵਾਂਗੇ ਜੀ। ਦੇਖੋ ਇਸ ਤਰ੍ਹਾਂ। ਆਹ ਛੇ ਕੁੰਡਿਆਂ ਤੇ ਆਪਣਾ ਡਿਜ਼ਾਈਨ ਫੇਰ ਬਣੂਗਾ ਜੀ। ਆਹ ਦੇਖੋ ਇਸ ਤਰ੍ਹਾਂ। ਲਓ ਜੀ, ਸਿੱਧੇ ਕੁੰਡੇ ਨਾਲ ਆਪਾਂ ਇਹਨੂੰ ਘਟਾ ਦਿਆਂਗੇ ਜੀ। ਲਓ ਜੀ, ਇੱਕ ਕੁੰਡਾ ਫੇਰ ਸਿੱਧਾ, ਦੋ ਕੁੰਡੇ ਆਪਣੇ ਉਲਟੇ ਆ ਗਏ ਜੀ। ਆਹ ਦੇਖੋ ਇਸ ਤਰ੍ਹਾਂ। ਦੋ ਕੁੰਡੇ ਫੇਰ ਸਿੱਧੇ ਲਵਾਂਗੇ। ਲਓ ਜੀ, ਤੇ ਆਹ ਦੋ ਕੁੰਡੇ ਫੇਰ ਉਲਟੇ ਬਣਾਵਾਂਗੇ ਜੀ ਤੇ ਇੱਥੇ ਆਪਣਾ ਡਿਜ਼ਾਈਨ ਫੇਰ ਬਣੂਗਾ ਜੀ। ਦੇਖੋ ਇਸ ਤਰ੍ਹਾਂ। ਬੈਕ ਸਾਈਡ ਕਰਾਂਗੇ ਧਾਗਾ। ਆ ਲਓ ਜੀ, ਲਓ ਜੀ, ਆਹ ਆਪਣਾ ਘਟ ਗਿਆ ਜੀ ਇਹਦੇ ਨਾਲ, ਮੂਹਰਲੇ ਕੁੰਡੇ ਦੇ ਨਾਲ। ਲਓ ਜੀ, ਦੋ ਕੁੰਡੇ ਸਿੱਧੇ ਉਲਟੇ ਹੋ ਗਏ ਜੀ। ਦੋ ਕੁੰਡੇ ਆਪਾਂ ਬਣਾਵਾਂਗੇ ਜੀ ਸਿੱਧੇ। ਲਓ ਜੀ, ਦੋ ਕੁੰਡੇ ਫੇਰ ਉਲਟੇ। ਆਹ ਆਪਾਂ ਲਾਹਾਂਗੇ ਜੀ, ਬੈਕ ਸਾਈਡ ਤੋਂ ਬਣਾਂਗੇ। ਇਹ ਆਪਾਂ ਸਾਰੀ ਸਿਲਾਈ ਉਲਟੀ ਬਣਾਵਾਂਗੇ ਜੀ, ਦਿਖਾਉਂਦੇ ਹਾਂ ਡਿਜ਼ਾਈਨ। ਦੋ ਕੁੰਡੇ ਸਿੱਧੇ, ਦੋ ਕੁੰਡੇ ਉਲਟੇ, ਡਿਜ਼ਾਈਨ ਬਣ ਕੇ ਬਹੁਤ ਹੀ ਪਿਆਰਾ ਲੱਗਦਾ ਜੀ, ਬਹੁਤ ਹੀ ਸੋਹਣਾ ਲੱਗਦਾ। ਵੀਡੀਓ ਸਕਿੱਪ ਨਾ ਕਰਿਆ ਕਰੋ ਜੀ, ਕਿਰਪਾ ਕਰਕੇ ਸਾਰੀ ਵੀਡੀਓ ਦੇਖਿਆ ਕਰੋ, ਤਾਂ ਹੀ ਡਿਜ਼ਾਈਨ ਦੀ ਸਮਝ ਆਉਂਦੀ ਹੈ ਵੀ ਕਿੱਥੋਂ ਸ਼ੁਰੂ ਹੁੰਦਾ, ਕਿਵੇਂ ਬਣਦਾ, ਕਿੱਥੇ ਖਤਮ ਹੁੰਦਾ। ਨਹੀਂ ਤਾਂ ਵੀਡੀਓ ਦੇਖੀ ਜਾਂਦੀ ਜੀ, ਨਾ ਡਿਜ਼ਾਈਨ ਸਮਝ ਆ ਜਾਂਦਾ। ਲਓ ਜੀ, ਡਿਜ਼ਾਈਨ ਆਪਣਾ ਬਣ ਗਿਆ। ਆਹ ਦੇਖੋ, ਬਹੁਤ ਸੋਹਣਾ ਹੀ ਬਸ ਡੱਬੀਆਂ ਜਿਹੀਆਂ ਬਣਦੀਆਂ ਜਾਂਦੀਆਂ ਜੀ। ਬਸ ਵਿਚਾਲੇ ਪੁੱਠੇ ਰੱਖਣੇ ਹੁੰਦੇ ਆ। ਜਦੋਂ ਆਪਾਂ ਇਹ ਧਾਗੇ ਦਾ ਬਲ ਮਾਰ ਕੇ ਲਿਆਉਣਾ ਇੱਧਰੋਂ, ਵਿਚਾਲੇ ਪੁੱਠੇ ਰੱਖਣੇ ਹੁੰਦੇ ਆ ਦੋ ਕੁੰਡੇ ਸਾਈਡਾਂ ਤੇ, ਦੋ ਸਿੱਧੇ, ਛੇ ਕੁੰਡਿਆਂ ਦੇ ਵਿੱਚੋਂ ਦੀ ਕੱਢ ਕੇ ਬਸ ਆਪਾਂ ਹੀ ਬਲ ਮਾਰਨਾ। ਦੋ ਸਲਾਈਆਂ ਵਿੱਚ ਦੀ ਪਲੇਨ ਲੰਘਦੀਆਂ, ਤੀਜੀ ਸਿਲਾਈ ਤੇ ਡਿਜ਼ਾਈਨ ਬਣ ਕੇ ਜਾਂਦਾ ਤੇ ਚੌਥੀ ਸਿਲਾਈ ਆਪਣੀ ਉੱਧਰੋਂ ਉਲਟੀ ਉਲਟੀ ਆਉਂਦੀ ਹੈ ਜੀ। ਬਹੁਤ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੋਇਆ ਜੀ। ਜਿਨ੍ਹਾਂ ਭੈਣਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਕੀਤਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਤੇ ਵੀਡੀਓ ਦੇਖਣ ਲਈ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।